ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਜੇਕਰ ਤੁਹਾਡੇ ਜੋੜਾਂ ਵਿੱਚ ਦਰਦ ਰਹਿੰਦਾ ਹੈ ਤਾਂ ਦੁੱਧ ਵਿੱਚ ਕੱਚਾ ਅਦਰਕ ਉਬਾਲ ਕੇ ਪੀਓ। ਨੰਬਰ 2, ਵਾਸਤੂ ਸ਼ਾਸਤਰ ਅਨੁਸਾਰ ਮੁੱਖ ਦਰਵਾਜ਼ੇ ਵੱਲ ਜਾਣ ਵਾਲੇ ਰਸਤੇ ਨੂੰ ਹਨੇਰਾ ਨਹੀਂ ਹੋਣਾ ਚਾਹੀਦਾ, ਕਿਉਂਕਿ ਹਨੇਰਾ ਨੈਗੇਟਿਵਿਟੀ ਐਨਰਜੀ ਨੂੰ ਆਕਰਸ਼ਿਤ ਕਰਦਾ ਹੈ, ਜਿਸ ਕਾਰਨ ਘਰ ਵਿੱਚ ਰਹਿਣ ਵਾਲੇ ਲੋਕਾਂ ਵਿੱਚ ਹਮੇਸ਼ਾ ਤਣਾਅ ਬਣਿਆ ਰਹਿੰਦਾ ਹੈ। ਇਸ ਲਈ ਹਮੇਸ਼ਾ ਮੁੱਖ ਦਰਵਾਜ਼ੇ 'ਤੇ ਰੋਸ਼ਨੀ ਹੋਣੀ ਚਾਹੀਦੀ ਹੈ। ਇਸ ਨਾਲ ਘਰ ਵਿੱਚ ਸੁੱਖ ਖੁਸ਼ਹਾਲੀ ਆਉਂਦੀ ਹੈ। ਬਹੁਤ ਸਾਰੇ ਇਸ ਤਰ੍ਹਾਂ ਦੇ ਘਰ ਹੁੰਦੇ ਹਨ ਜਿੱਥੇ ਉਹਨਾਂ ਦੇ ਦਰਵਾਜ਼ੇ ਦੇ ਸਾਹਮਣੇ ਹੀ ਗਲੀ ਦਾ ਅੰਤ ਹੁੰਦਾ ਹੈ, ਆਰਥਿਕ ਉਹਨਾਂ ਦੇ ਘਰ ਦੇ ਸਾਹਮਣੇ ਤੋਂ ਸਿੱਧਾ ਰਸਤਾ ਜਾਂਦਾ ਹੈ। ਇਸ ਤਰ੍ਹਾਂ ਹੋਣਾ ਘਰ ਦੇ ਮੁਖੀ ਲਈ ਆਰਥਿਕ ਹਾਨੀ ਤੇ ਨਾਲ ਨਾਲ ਸਰੀਰਕ ਸੰਕਟ ਦਾ ਵੀ ਕਾਰਨ ਬਣਦਾ ਹੈ। ਨੰਬਰ 3, ਰੋਜ਼ਾਨਾ ਕੀਵੀ ਖਾਣ ਨਾਲ ਨੀਂਦ ਨਾ ਆਉਣ ਦੀ ਸਮੱਸਿਆ ਦੂਰ ਹੋ ਜਾਂਦੀ ਹੈ ਅਤੇ ਇਹ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਨੰਬਰ 4, ਕਈ ਲੋਕ ਘਰ ਦੇ ਮੁੱਖ ਦਰਵਾਜ਼ੇ ਦੇ ਬਾਹਰ ਮਨੀ ਪਲਾਂਟ ਦਾ ਪੌਦਾ ਲਗਾ ਦਿੰਦੇ ਹਨ, ਪਰ ਵਾਸਤੂ ਸ਼ਾਸਤਰ ਅਨੁਸਾਰ ਇਸ ਤਰ੍ਹਾਂ ਕਰਨਾ ਠੀਕ ਨਹੀਂ ਹੁੰਦਾ। ਮਨੀ ਪਲਾਂਟ ਨੂੰ ਧਨ ਦਾ ਪੌਦਾ ਮੰਨਿਆ ਜਾਂਦਾ ਹੈ। ਜੇਕਰ ਇਸ ਨੂੰ ਘਰ ਦੇ ਬਾਹਰ ਲਗਾਇਆ ਜਾਵੇ ਤਾਂ ਸਭ ਦੀ ਨਜ਼ਰ ਇਸ 'ਤੇ ਪੈਂਦੀ ਹੈ। ਇਸ ਨਾਲ ਘਰ ਦੀ ਆਰਥਿਕ ਸਥਿਤੀ ਖਰਾਬ ਹੋ ਸਕਦੀ ਹੈ। ਇਸ ਤੋਂ ਇਲਾਵਾ ਘਰ ਦੇ ਅੰਦਰ ਕੰਡੇ ਦਾ ਪੌਦਾ ਵੀ ਨਹੀਂ ਲਗਾਉਣਾ ਚਾਹੀਦਾ। ਘਰ ਦਾ ਮੁੱਖ ਦਰਵਾਜ਼ਾ ਹਮੇਸ਼ਾ ਅੰਦਰ ਨੂੰ ਖੁੱਲ੍ਹਣਾ ਚਾਹੀਦਾ ਹੈ। ਕਦੇ ਵੀ ਘਰ ਦਾ ਮੁੱਖ ਦਰਵਾਜ਼ਾ ਬਾਹਰ ਵੱਲ ਨਹੀਂ ਖੁੱਲ੍ਹਣਾ ਚਾਹੀਦਾ। ਇਸ ਨਾਲ ਆਰਥਿਕ ਹਾਨੀ ਹੁੰਦੀ ਹੈ ਤੇ ਮੁੱਖ ਦਰਵਾਜ਼ੇ ਕੋਲ ਕੋਈ ਵੀ ਇਸ ਤਰ੍ਹਾਂ ਦੀ ਪੇਂਟਿੰਗ ਜਾਂ ਗਲਤ ਨਾ ਲਾਓ ਜਿਸ ਨਾਲ ਜੋ ਕਾਲੇ ਰੰਗ ਦੀ ਹੋਵੇ। ਨੰਬਰ 5, ਬ੍ਰੈਡ ਵਿੱਚ ਚਰਬੀ ਦੀ ਮਾਤਰਾ ਬਹੁਤ ਹੀ ਜ਼ਿਆਦਾ ਹੁੰਦੀ ਹੈ। ਅਜਿਹੇ ਵਿੱਚ ਬ੍ਰੈਡ ਖਾਣਾ ਨਾਲ ਵਜ਼ਨ ਵਿੱਚ ਬਹੁਤ ਹੀ ਜ਼ਿਆਦਾ ਵਾਧਾ ਹੁੰਦਾ ਹੈ ਅਤੇ ਪੇਟ ਵੀ ਬਹੁਤ ਹੀ ਜ਼ਿਆਦਾ ਨਿਕਲ ਆਉਂਦਾ ਹੈ। ਨੰਬਰ 6, ਅਕਸਰ ਲੋਕਾਂ ਦਾ ਘਰ ਦਾ ਕੂੜਾਦਾਨ ਘਰ ਦੇ ਬਾਹਰ ਭਾਵ ਮੁੱਖ ਦਰਵਾਜ਼ੇ ਦੇ ਨੇੜੇ ਰੱਖਦੇ ਹਨ, ਕਿਉਂਕਿ ਮੁੱਖ ਦਰਵਾਜ਼ੇ ਦੇ ਹੀ ਘਰ ਦੀ ਲਕਸ਼ਮੀ ਪ੍ਰਵੇਸ਼ ਕਰਦੀ ਹੈ। ਇਸ ਲਈ ਇਸ ਜਗ੍ਹਾ 'ਤੇ ਕੂੜੇਦਾਨ ਨੂੰ ਰੱਖਣ ਨਾਲ ਮਾਂ ਲਕਸ਼ਮੀ ਘਰ ਵਿੱਚ ਪ੍ਰਵੇਸ਼ ਨਹੀਂ ਕਰਦੀ ਅਤੇ ਆਰਥਿਕ ਹਾਨੀ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਤੋਂ ਇਲਾਵਾ ਘਰ ਵਿੱਚ ਆਉਣ ਜਾਣ ਵਾਲਿਆਂ ਨੂੰ ਬਹੁਤੇ ਦੇ ਸਾਹਮਣੇ ਕੂੜਾ ਨਜ਼ਰ ਆਉਂਦਾ ਹੈ, ਜੋ ਕਿ ਘਰ ਦੇ ਲੋਕਾਂ ਦੀ ਬੁੱਧੀ ਨੂੰ ਪ੍ਰਭਾਵਿਤ ਕਰਦਾ ਹੈ ਅਤੇ ਕਲੇਸ਼ ਦਾ ਕਾਰਨ ਵੀ ਬਣਦਾ ਹੈ। ਨੰਬਰ 7, ਕੋਮਲ ਅਮਰੂਦ ਦੀਆਂ ਪੱਤੀਆਂ ਚਬਾਉਣ ਨਾਲ ਮੂੰਹ ਦੇ ਛਾਲੇ ਖਤਮ ਹੋ ਜਾਂਦੇ ਹਨ। ਨੰਬਰ 8, ਘਰ ਦੇ ਮੁੱਖ ਦਰਵਾਜ਼ੇ ਨੂੰ ਚੰਗਾ ਦਿਖਾਉਣ ਲਈ ਲੋਕ ਅਕਸਰ ਗੇਟ ਦੇ ਅੱਗੇ ਅਤੇ ਨੇੜੇ ਤੋੜੇ ਟੁੱਟੇ ਫੁੱਲ ਬੂਟੇ ਲਗਾ ਦਿੰਦੇ ਹਨ, ਜਿਨ੍ਹਾਂ ਦੀ ਸ਼ੁਰੂਆਤ ਤਾਂ ਚੰਗੀ ਤਰ੍ਹਾਂ ਨਾਲ ਦੇਖ ਰੇਖ ਕੀਤੀ ਜਾਂਦੀ ਹੈ, ਪਰ ਕੁਝ ਸਮੇਂ ਬਾਅਦ ਇਹਨਾਂ ਨੂੰ ਇਹਨਾਂ ਦੇ ਹਾਲ 'ਤੇ ਹੀ ਛੱਡ ਦਿੱਤਾ ਜਾਂਦਾ ਹੈ। ਚੰਗੀ ਤਰ੍ਹਾਂ।
ਚੰਗੀ ਤਰ੍ਹਾਂ ਦੇਖ ਨਾ ਮਿਲਣ ਕਾਰਨ ਇਹ ਸੁੱਕ ਜਾਂਦੇ ਹਨ। ਘਰ ਵਿੱਚ ਨਕਾਰਾਤਮਕ ਦਾ ਪ੍ਰਭਾਵ ਵਧਣ ਲੱਗ ਜਾਂਦਾ ਹੈ। ਵਾਸਤੂ ਸ਼ਾਸਤਰ ਅਨੁਸਾਰ ਘਰ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਜਾਂ ਫਿਰ ਨੇੜੇ ਤੇੜੇ ਸੁੱਕੇ ਪੇੜ ਪੌਦੇ ਹੋਣਾ ਅਸ਼ੁਭ ਮੰਨਿਆ ਜਾਂਦਾ ਹੈ। ਇਹਨਾਂ ਦੇ ਮਾੜੇ ਪ੍ਰਭਾਵ ਨਾਲ ਘਰ ਵਿੱਚ ਰਹਿਣ ਵਾਲੇ ਲੋਕਾਂ ਦੀ ਕਿਸਮਤ ਪੇੜ ਦੀ ਤਰ੍ਹਾਂ ਹੀ ਸੁੱਕ ਜਾਂਦੀ ਹੈ। ਨੰਬਰ 9, ਨੱਕ ਵਿੱਚ ਫਸੀ ਹੋਈ ਕੋਈ ਜਾਵੇ ਤਾਂ ਚਮੇਲੀ ਦੇ ਫੁੱਲ ਨੂੰ ਸੁੰਘਣਾ ਚਾਹੀਦਾ ਹੈ। ਨੰਬਰ 10, ਘਰ ਦੇ ਮੁੱਖ ਦਰਵਾਜ਼ੇ ਦੇ ਠੀਕ ਸਾਹਮਣੇ ਦਰੱਖਤ ਦਾ ਜਾਂ ਖੰਭਾ ਹੋਣ ਦੇ ਸੰਤਾਨ ਨੂੰ ਕਸ਼ਟ ਹੁੰਦਾ ਹੈ। ਸੰਤਾਨ ਦਾ ਵਿਕਾਸ ਸਹੀ ਤਰ੍ਹਾਂ ਨਹੀਂ ਹੁੰਦਾ। ਇਸ ਦੇ ਕਰੀਅਰ ਵਿੱਚ ਅੜਚਣਾਂ ਆਉਂਦੀਆਂ ਹਨ। ਇਸ ਲਈ ਧਿਆਨ ਰੱਖੋ ਕਿ ਤੁਹਾਡੇ ਘਰ ਦੇ ਮੁੱਖ ਦਰਵਾਜ਼ੇ ਦੇ ਉੱਤੇ ਖੰਭਾ ਜਾਂ ਫਿਰ ਕੋਈ ਦਰੱਖਤ ਨਹੀਂ ਹੋਣਾ ਚਾਹੀਦਾ। ਮੁੱਖ ਦਰਵਾਜ਼ੇ ਦੇ ਸਾਹਮਣੇ ਬਿਜਲੀ ਦੀਆਂ ਤਾਰਾਂ ਹੋਣਾ ਵੀ ਘਾਤਕ ਹੋ ਸਕਦਾ ਹੈ, ਬੁਰਾ ਅਸਰ ਪੈਂਦਾ ਹੈ। ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਬਣੀ ਹੀ ਰਹਿੰਦੀ ਹੈ। ਨੰਬਰ 11, ਕੱਚੇ ਲਸਣ ਨੂੰ ਰੋਜ਼ਾਨਾ ਖਾਣ ਨਾਲ ਦਿਲ ਮਜ਼ਬੂਤ ਹੋ ਜਾਂਦਾ ਹੈ। ਨੰਬਰ 12, ਵਾਸਤੂ ਸ਼ਾਸਤਰ ਅਨੁਸਾਰ ਘਰ ਦੇ ਮੁੱਖ ਦਰਵਾਜ਼ੇ ਨੂੰ ਸਕਾਰਾਤਮਕ ਊਰਜਾ ਘਰ ਦੇ ਨਾਲ ਅੰਦਰ ਆਕਰਸ਼ਿਤ ਹੁੰਦੀ ਹੈ। ਜੁੱਤੀਆਂ ਦਾ ਰੈਕ, ਪੁਰਾਣਾ ਫਰਨੀਚਰ, ਟੁੱਟੀਆਂ ਫੁੱਟੀਆਂ ਕੁਰਸੀਆਂ, ਖਰਾਬ ਇਲੈਕਟ੍ਰੀਸ਼ਨ ਦਾ ਸਮਾਨ ਜਾਂ ਫਿਰ ਕੂੜਾਦਾਨ ਮੁੱਖ ਦਰਵਾਜ਼ੇ ਦੇ ਕੋਲ ਰੱਖਣ ਤੋਂ ਬਚੋ। ਘਰ ਦੇ ਮੁੱਖ ਦਰਵਾਜ਼ੇ ਦੇ ਬਾਹਰ 'ਚ ਨੇੜੇ ਤੇੜੇ ਕਦੇ ਵੀ ਜੁੱਤੀਆਂ ਚੱਪਲਾਂ ਨਹੀਂ ਰੱਖਣੀਆਂ ਚਾਹੀਦੀਆਂ। ਘਰ ਦੇ ਮੁੱਖ ਦਰਵਾਜ਼ੇ 'ਤੇ ਮਾਂ ਲਕਸ਼ਮੀ ਘਰ ਅੰਦਰ ਆਉਂਦੀ ਹੈ ਤੇ ਜੇਕਰ ਘਰ ਦੇ ਮੁੱਖ ਦਰਵਾਜ਼ੇ ਦੇ ਨੇੜੇ ਜੁੱਤੀਆਂ ਦਾ ਰੈਕ ਪਿਆ ਹੈ ਤਾਂ ਫਿਰ ਜੁੱਤੀ ਚੱਪਲ ਪਏ ਹੋਣ ਨਾਲ ਮਾਂ ਲਕਸ਼ਮੀ ਨਾਰਾਜ਼ ਹੋ ਕੇ ਚਲੀ ਜਾਂਦੀ ਹੈ। ਇਸ ਨਾਲ ਘਰ ਵਿੱਚ ਧਨ ਦੀ ਹਾਨੀ ਹੋਣੀ ਸ਼ੁਰੂ ਹੋ ਜਾਂਦੀ ਹੈ। ਨੰਬਰ 13, ਸਰੀਰ ਵਿੱਚ ਜੇਕਰ ਕੋਈ ਵੀ ਕਮਜ਼ੋਰੀ ਹੋਵੇ ਤਾਂ ਮੁਨੱਕਾ ਖਾਣਾ ਚਾਹੀਦੀਆਂ ਹਨ। ਨੰਬਰ 14, ਇਨਸਾਨ ਨੂੰ ਇਨਸਾਨ ਧੋਖਾ ਨਹੀਂ ਦਿੰਦਾ, ਬਲਕਿ ਉਸ ਦੀਆਂ ਉਹ ਉਮੀਦਾਂ ਧੋਖਾ ਦਿੰਦੀਆਂ ਹਨ ਜੋ ਉਹ ਦੂਸਰਿਆਂ ਤੋਂ ਰੱਖਦਾ ਹੈ। ਨੰਬਰ 15, ਖਾਣਾ ਖਾਂਦੇ ਸਮੇਂ ਖਾਣੇ ਨੂੰ ਸੁੰਘਣਾ ਨਹੀਂ ਚਾਹੀਦਾ। ਇਸ ਨਾਲ ਬਦਹਜ਼ਮੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 16, ਅੱਧੀ ਜ਼ਿੰਦਗੀ ਗੁਜ਼ਾਰ ਦਿੱਤੀ ਅਸੀਂ ਪੜ੍ਹਦੇ ਪੜ੍ਹਦੇ ਤੇ ਸਿੱਖਿਆ ਕੀ ਇੱਕ ਦੂਸਰੇ ਨੂੰ ਨੀਵਾਂ ਦਿਖਾਉਣਾ। ਨੰਬਰ 17, ਜੇਕਰ ਗਰਭਵਤੀ ਔਰਤ ਹਰ ਰੋਜ਼ ਨਾਰੀਅਲ ਨੂੰ ਮਿਸ਼ਰੀ ਦੇ ਨਾਲ ਖਾਵੇ ਤਾਂ ਬੱਚਾ ਗੋਰਾ ਤੇ ਸੁੰਦਰ ਪੈਦਾ ਹੁੰਦਾ ਹੈ। ਨੰਬਰ 18, ਕਿਤੇ ਕਿਤੇ ਇਨਸਾਨ ਇੰਨਾ ਖੁਦਗਰਜ਼ ਹੋ ਜਾਂਦਾ ਕਿ ਜਦੋਂ ਪਿਆਰ ਕਰਦਾ ਤਾਂ ਬੁਰਾਈ ਭੁੱਲ ਜਾਂਦਾ ਤੇ ਜਦੋਂ ਨਫ਼ਰਤ ਕਰਦਾ ਤਾਂ ਅੱਛਾਈ ਭੁੱਲ ਜਾਂਦਾ। ਨੰਬਰ 19।
ਨਿੰਮ ਦੇ ਦਰੱਖਤ ਦੇ ਸ਼ਾਖ ਨੂੰ ਰਗੜ ਕੇ ਪਿੰਪਲ ਦੇ ਉੱਪਰ ਲਗਾਉਣ ਨਾਲ ਪਿੰਪਲ ਖਤਮ ਹੋ ਜਾਂਦੇ ਹਨ। ਨੰਬਰ 20, ਵਕਤ ਸਿਖਾ ਦਿੰਦਾ ਹੈ ਇਨਸਾਨ ਨੂੰ ਫਲਸਫ਼ਾ ਜ਼ਿੰਦਗੀ ਦਾ, ਫਿਰ ਤਾਂ ਨਸੀਬ ਕੀ, ਲਕੀਰ ਕੀ ਤੇ ਤਕਦੀਰ ਕੀ। ਨੰਬਰ 21, ਜੇਕਰ ਕੋਈ ਹਿੱਸਾ ਜਲ ਜਾਵੇ ਤਾਂ ਪਪਲਾਏ ਜਾਂ ਪਲ ਜਾਣ ਤਾਂ ਮਹਿੰਦੀ ਦੇ ਪੱਤਿਆਂ ਨੂੰ ਪੀਸ ਕੇ ਲੇਪ ਲਗਾਉਣ ਨਾਲ, ਇਸ ਤਰ੍ਹਾਂ ਕਰਨ ਨਾਲ ਦਾਗ ਦੂਰ ਹੋ ਜਾਣਗੇ ਅਤੇ ਠੰਡਕ ਜਿਹੀ ਮਹਿਸੂਸ ਹੋਵੇਗੀ। ਨੰਬਰ 22, ਹਰ ਕਿਸੇ 'ਤੇ ਵਿਸ਼ਵਾਸ ਕਰਨਾ ਖਤਰਨਾਕ ਹੁੰਦਾ ਹੈ ਤੇ ਕਿਸੇ 'ਤੇ ਵਿਸ਼ਵਾਸ ਨਾ ਕਰਨਾ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੁੰਦਾ ਹੈ। ਨੰਬਰ 23, ਖੂਨ ਨੂੰ ਗਾੜ੍ਹਾ ਹੋਣ ਤੋਂ ਬਚਾਉਣ ਲਈ ਰੋਜ਼ਾਨਾ ਐਕਸਰਸਾਈਜ਼ ਜ਼ਰੂਰ ਕਰੋ। ਨੰਬਰ 24, ਜਦੋਂ ਦੋ ਦਿਲ ਮਿਲ ਜਾਣ ਤੇ ਤੀਸਰੇ ਦੀ ਗੁੰਜਾਇਸ਼ ਨਾ ਹੋਵੇ ਤਾਂ ਇਹ ਤਾਂ ਪਿਆਰ ਦੀ ਗਿਣਤ। ਨੰਬਰ 25, ਜੇਕਰ ਤੁਹਾਨੂੰ ਡਿਪਰੈਸ਼ਨ ਦੀ ਸਮੱਸਿਆ ਹੈ ਤਾਂ ਨੱਕ ਉੱਪਰ ਤੇਲ ਲਗਾ ਕੇ ਮਸਾਜ ਕਰਨ ਨਾਲ ਡਿਪਰੈਸ਼ਨ ਤੋਂ ਆਰਾਮ ਮਿਲਦਾ ਹੈ। ਨੰਬਰ 26, ਝੂਠੀਆਂ ਗੱਲਾਂ 'ਤੇ ਜੋ ਵਾਹ ਵਾਹ ਕਰਨ, ਉਹ ਲੋਕ ਤੁਹਾਨੂੰ ਤਬਾਹ ਕਰਨਗੇ। ਨੰਬਰ 27, ਸਵੇਰੇ ਖਾਲੀ ਪੇਟ ਇੱਕ ਗਲਾਸ ਪਾਣੀ ਵਿੱਚ ਪੁਦੀਨਾ ਪਾ ਕੇ ਪੀਣ ਨਾਲ ਚਿਹਰੇ ਦੀਆਂ ਛਾਈਆਂ ਦੂਰ ਹੋ ਜਾਂਦੀਆਂ ਹਨ। ਨੰਬਰ 28, ਜਦੋਂ ਕਿਸੇ ਦੀ ਜ਼ਿੰਦਗੀ 'ਚ ਤੁਹਾਡੀ ਜਗ੍ਹਾ ਕੋਈ ਹੋਰ ਲੈ ਲਵੇ ਤਾਂ ਇੱਕ ਕਦਮ ਪਿੱਛੇ ਹਟ ਜਾਣ 'ਚ ਹੀ ਸਮਝਦਾਰੀ ਹੁੰਦੀ ਹੈ। ਨੰਬਰ 29, ਕਾਲੀ ਮਿੱਟੀ ਨੂੰ ਰਗੜ ਕੇ ਪਿੰਪਲ 'ਤੇ ਲਗਾਉਣ ਨਾਲ ਪਿੰਪਲ ਖਤਮ ਹੋ ਜਾਂਦੇ ਹਨ। ਨੰਬਰ 30, ਵੇਖ ਰਿਹਾ ਸਭ ਇੱਧਰ ਉੱਧਰ, ਆਪਣੇ ਅੰਦਰ ਵੇਖੇ ਕੌਣ? ਲੱਭ ਰਹੇ ਦੁਨੀਆ ਵਿੱਚ ਕਮੀਆਂ, ਆਪਣੇ ਮਨ ਨੂੰ ਵੇਖੇ ਕੌਣ? ਨੰਬਰ 31, ਛੋਟੀ ਇਲਾਇਚੀ ਨੂੰ ਪੀਸ ਲਓ, ਫਿਰ ਇਸ ਵਿੱਚ ਛੋਟਾ ਚਮਚ ਸ਼ਹਿਦ ਮਿਲਾ ਕੇ ਮੂੰਹ 'ਤੇ ਛਾਲਿਆਂ ਉੱਪਰ ਲਗਾਓ। ਇਸ ਤਰ੍ਹਾਂ ਕਰਨ ਨਾਲ ਉਹ ਜਲਦੀ ਹੀ ਠੀਕ ਹੋ ਜਾਣਗੇ। ਨੰਬਰ 32, ਸਭ ਦੇ ਅੰਦਰ ਦਰਦ ਲੁਕਿਆ, ਉਸ ਨੂੰ ਹੁਣ ਲਲਕਾਰੇ ਕੌਣ? ਦੁਨੀਆ ਸੁਧਾਰੇ ਸਭ ਕਹਿੰਦੇ ਨੇ, ਖੁਦ ਨੂੰ ਅੱਜ ਸੁਧਾਰੇ ਕੌਣ? ਅਸੀਂ ਸੁਧਰੇ ਤਾਂ ਜੱਗ ਸੁਧਰੇਗਾ, ਇਹ ਸਿੱਧੀ ਗੱਲ ਉਤਾਰੇ ਕੌਣ? ਨੰਬਰ 33, ਬੱਚਿਆਂ ਦੇ ਦਿਮਾਗ ਲਈ ਨਾਰੀਅਲ ਪਾਣੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਇਸ ਲਈ ਭਰਪੂਰ ਮਾਤਰਾ ਵਿੱਚ ਬ੍ਰੇਨ ਫੈਟ ਮੌਜੂਦ ਹੁੰਦਾ ਹੈ, ਜਿਸ ਨਾਲ ਬੱਚਿਆਂ ਦੇ ਦਿਮਾਗ ਨੂੰ ਬਹੁਤ ਹੀ ਜ਼ਿਆਦਾ ਤਾਕਤ ਮਿਲਦੀ ਹੈ। ਨੰਬਰ 34, ਕਦੇ ਵੀ ਜਲੀਲ ਨਾ ਕਰੋ ਆਪਣੇ ਘਰ ਆਏ ਕਿਸੇ ਵੀ ਗਰੀਬ ਨੂੰ, ਉਹ ਸਿਰਫ ਭੀਖ ਲੈਣ ਨਹੀਂ ਬਲਕਿ ਦੁਆ ਦੇਣ ਵੀ ਆਉਂਦਾ ਹੈ। ਨੰਬਰ 35, ਨਿੰਮ ਅਤੇ ਬੇਰੀ ਦੇ ਪੱਤਿਆਂ ਨੂੰ ਪਾਣੀ ਵਿੱਚ ਉਬਾਲ ਕੇ ਇਸ ਪਾਣੀ ਨਾਲ ਸਿਰ ਧੋਣ ਨਾਲ ਵਾਲਾਂ ਦਾ ਝੜਨਾ ਰੁਕ ਜਾਂਦਾ ਹੈ।
ਵਾਲ ਝੜਨ ਦੀ ਦਿੱਕਤ ਦੂਰ ਕਰਨ ਲਈ ਲੱਸੀ ਵਿੱਚ ਅਜਵੈਣ ਪਾ ਕੇ ਪੀਓ। ਨੰਬਰ 36, ਇਹ ਜ਼ਿੰਦਗੀ ਤੇਰੇ ਖਾਬ ਵੀ ਕਮਾਲ ਨੇ, ਤੂੰ ਗਰੀਬਾਂ ਨੂੰ ਉਹਨਾਂ ਮਹਿਲਾਂ ਦੇ ਖਾਬ ਦਿਖਾਉਂਦੀ ਹੈ ਜਿੱਥੇ ਅਮੀਰਾਂ ਨੂੰ ਨੀਂਦ ਨਹੀਂ ਆਉਂਦੀ। ਨੰਬਰ 37, ਖਾਣਾ ਖਾਣ ਤੋਂ ਬਾਅਦ ਦਿਨ ਵੇਲੇ ਅਤੇ ਰਾਤ ਵੇਲੇ ਦੋਹੇ ਟਾਈਮ ਇੱਕ ਲੌਂਗ ਖਾਣ ਦੀ ਆਦਤ ਪਾ ਲਓ। ਅਜਿਹਾ ਕਰਨ ਨਾਲ ਖੱਟੇ ਡਕਾਰ ਨਹੀਂ ਆਉਣਗੇ ਅਤੇ ਪੇਟ ਦੀ ਗੈਸ ਵੀ ਦੂਰ ਹੋ ਜਾਵੇਗੀ। ਨੰਬਰ 38, ਵਿਰਾਸਤ ਵਿੱਚ ਹਰ ਵਾਰ ਜਗੀਰ ਅਤੇ ਸੋਨਾ ਚਾਂਦੀ ਨਹੀਂ ਮਿਲਦੇ ਨੇ, ਕਈ ਵਾਰ ਜ਼ਿੰਮੇਵਾਰੀਆਂ ਵੀ ਮਿਲਦੀਆਂ ਹਨ। ਨੰਬਰ 39, ਅਜਵੈਣ ਨੂੰ ਕਾਲੇ ਨਮਕ ਦੇ ਨਾਲ ਭੁੰਨ ਕੇ ਗੁਨਗੁਨੇ ਪਾਣੀ ਨਾਲ ਲਾਓ, ਇਸ ਨਾਲ ਪੇਟ ਦਰਦ ਤੋਂ ਆਰਾਮ ਮਿਲੇਗਾ। ਹਾਂਜੀ, ਬੋਲਣ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ। ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।